ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਹਨਾ ਸਲਵਾਰ ਨਾਲ ਦੀ ਪੱਟੀ ਲਾ ਕੇ ਤੁਸੀਂ ਕਿੱਦਾਂ ਕਮੀਜ਼ ਤਿਆਰ ਕਰ ਸਕਦੇ ਹੋ। ਲੈਸ ਤੇ ਨਾਲ ਲੈਸ ਦਾ ਡਿਜ਼ਾਈਨ ਬਣਾਵਾਂਗੇ ਹਨਾ, ਨਾਲ ਆਪਾਂ ਨੇ ਪੱਟੀ ਲਾਉਣੀ ਹੈ ਇਹ ਕਲਰ ਦੀ। ਦੇਖੋ, ਇਹ ਪ੍ਰਿੰਟ ਵਾਲੀ ਸਲਵਾਰ ਸੀਗੀ, ਇਹ ਪ੍ਰਿੰਟ ਵਾਲਾ ਜਿਹੜਾ ਹੈਗਾ ਕਮੀਜ਼ ਹੈਗਾ ਆ। ਬਾਕੀ ਆਪਣਾ ਸਾਰਾ ਕਮੀਜ਼ ਤਿਆਰ ਹੋ ਗਿਆ। ਬਾਕੀ ਆ ਦੇਖੋ, ਜਿੱਦਾਂ ਆਪਾਂ ਨੇ ਇਹਦੀ ਕਫ ਵਾਲੀ ਬਾਜੂ ਕਰੀ ਹੈ, ਇਸ ਤਰ੍ਹਾਂ ਜਿਹੜਾ ਹੈਗਾ ਕਫ ਲਾਇਆ ਹੈਗਾ ਆਪਾਂ ਨੇ। ਇਸ ਤਰ੍ਹਾਂ ਹੀ ਆਪਾਂ ਘੇਰੇ ਦਾ ਡਿਜ਼ਾਈਨ ਬਣਾਉਣਾ ਹੈ। ਘੇਰੇ ਦਾ ਡਿਜ਼ਾਈਨ ਵੀ ਪੱਟੀ ਆਪਾਂ ਕਿਸ ਤਰ੍ਹਾਂ ਲਾ ਸਕਦੇ ਹਾਂ, ਇਹ ਦੇਖੋ। ਪਹਿਲਾਂ ਆਪਾਂ ਨੇ ਜਿਹੜੀ ਹੈਗੀ ਸਾਢੇ ਤਿੰਨ ਇੰਚ ਦੀ ਸਾਢੇ ਤਿੰਨ ਇੰਚ ਦੀ ਆਪਾਂ ਨੇ ਪੱਟੀ ਲੈਤੀ ਹੈ, ਚੌੜੀ ਘੇਰੇ ਵਾਸਤੇ ਲੈਤੀ ਹੈ ਜਿਹੜੀ ਆਪਾਂ ਨੇ। ਦੇਖੋ, ਇਹ ਆਪਾਂ ਨੇ ਢਾਈ ਇੰਚ ਦੀ ਤਿਆਰ ਰੱਖਣੀ ਹੈ। ਅੱਧਾ ਇੰਚ ਆਪਣਾ ਇੱਧਰੋਂ ਜਾਊਗਾ, ਅੱਧਾ ਇੰਚ ਉੱਧਰੋਂ ਜਾਊਗਾ। ਆਹ ਦੇਖੋ, ਮੈਂ ਨਿਸ਼ਾਨ ਲਾ ਲਏ ਤੇ ਆਹ ਦੇਖੋ ਨਿਸ਼ਾਨ ਲਾਏ ਹੋਏ ਨੇ ਆਪਾਂ ਨੇ। ਜਿਹੜੀ ਹੈਗੀ ਵਿਚਾਲੋਂ ਢਾਈ ਇੰਚ ਦੀ ਤਿਆਰ ਕਰਨੀ ਹੈ ਪੱਟੀ। ਨੀਚੇੋਂ ਮੈਂ ਘੇਰਾ ਮੋੜ ਲਿਆ। ਆਹ ਦੇਖੋ, ਘੇਰਾ ਆਪਾਂ ਨੇ ਮੋੜ ਲਿਆ। ਹੁਣ ਆਪਾਂ ਪਹਿਲਾਂ ਪੱਟੀ ਤਿਆਰ ਕਰਾਂਗੇ, ਜਿਹੜੀ ਆਪਣੇ ਪੱਟੀ ਲੱਗਦੀ ਹੈ। ਪਹਿਲਾਂ ਅਸੀਂ ਜਿਹੜੇ ਹੈਗੇ ਆਪਦੇ ਸਟਿਚ ਕੀਤੇ ਹੋਏ ਸੂਟਾਂ ਦੇ, ਸਾਡੇ ਬੁਟੀਕ ਤੋਂ ਜਿਹੜੇ ਸੂਟ ਤਿਆਰ ਹੋਏ ਸੀਗੇ ਪੱਟੀ ਵਾਲੇ, ਉਹ ਅਸੀਂ ਵੀਡੀਓ 'ਚ ਦਿਖਾਏ ਸੀਗੇ। ਉਹ ਐ ਨਹੀਂ ਸੀਗਾ ਦਿਖਾਇਆ ਵੀ ਅਸੀਂ ਕਿੱਦਾਂ ਤਿਆਰ ਕੀਤੇ ਆ। ਉਹਦੇ 'ਚ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਪੱਟੀ ਲਾਉਣੀ ਵੀ ਦੱਸੋ ਵੀ ਤੁਸੀਂ ਪੱਟੀ ਲਾ ਕੇ ਕਿੱਦਾਂ ਕਮੀਜ਼ ਤਿਆਰ ਕਰੇ ਆ। ਆਹ ਦੇਖੋ, ਹੁਣ ਆਪਾਂ ਨੇ ਇਹ ਇਹਨਾਂ ਦਾ ਪੱਚੀ ਇੰਚ ਦੀ ਘੇਰਾ ਸੀਗਾ, ਬਾਈ ਇੰਚ ਤਿਆਰ ਹੈ, ਪੱਚੀ ਇੰਚ ਅਸੀਂ ਰੱਖਦੇ ਹੁੰਦੇ ਹਾਂ। ਅਸੀਂ ਪੱਚੀ ਇੰਚ ਲੰਬੀ ਤੇ ਸਾਢੇ ਤਿੰਨ ਇੰਚ ਚੌੜੀ ਪੱਟੀ ਲੈ ਲਈ। ਹੁਣ ਆਪਾਂ ਪਹਿਲੀ ਲੈਸ ਜਿਹੜੀ ਲਾਉਣੀ ਹੈ, ਦੇਖੋ ਇਸ ਤਰ੍ਹਾਂ ਲੈਸ, ਇਹ ਲੈਸ ਦਾ ਸਿੱਧਾ ਪਾਸਾ ਹੈਗਾ ਜੀ, ਇਹ ਵਾਲਾ ਸਿੱਧਾ ਪਾਸਾ ਹੈ, ਇਹ ਵਾਲਾ ਪੁੱਠਾ ਪਾਸਾ ਹੈ। ਆਪਾਂ ਹੁਣ ਜਿਹੜਾ ਇਹ ਨਿਸ਼ਾਨ ਲਾਇਆ ਇਹਦੇ ਉੱਪਰ ਇਸ ਤਰ੍ਹਾਂ ਧਰ ਕੇ, ਨਿਸ਼ਾਨ ਦੇ ਉੱਪਰ ਉੱਪਰ ਇਸ ਤਰ੍ਹਾਂ ਧਰ ਕੇ ਇਹਦੇ ਪੁੱਠੇ ਪਾਸੇ ਸਿਲਾਈ ਲਾਵਾਂਗੇ, ਕਿਉਂਕਿ ਪਲਟ ਕੇ ਇਹਨੇ ਸਿੱਧਾ ਹੋ ਜਾਣਾ ਲੈਸ ਨੇ। ਬਹੁਤ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ। ਪਹਿਲਾਂ ਆਪਾਂ ਪੱਟੀ ਤਿਆਰ ਕਰਾਂਗੇ। ਆਹ ਦੇਖੋ, ਜਿਹੜਾ ਆਪਾਂ ਨੇ ਇਹ ਵਾਲਾ ਨਿਸ਼ਾਨ ਲਾਇਆ, ਹੁਣ ਆਪਾਂ ਇਸ ਤਰ੍ਹਾਂ ਕਰਕੇ ਜੀ ਇਹ ਮੈਂ ਇੱਥੇ ਇੱਥੇ ਲਾਊਂ, ਕਿਉਂਕਿ ਆਪਾਂ ਨੇ ਇਕੱਲੀ ਇਹ ਵਾਲੀ ਇੰਨੀ ਕੁ ਲੈਸ ਹੀ ਦਿਖਾਉਣੀ ਹੈ। ਦੇਖੋ, ਇਹ ਜਿਹੜੀ ਲਾਈਨ ਹੈ ਇਹ ਵਿੱਚ ਹੀ ਆਪਾਂ ਗੁੰਮ ਕਰ ਦਾਂਗੇ ਹਨਾ, ਜਿੱਦਾਂ ਗੁੰਮ ਲੈਸ ਲਾਉਣੇ ਆ। ਆਹ ਦੇਖੋ ਜੀ, ਇੱਥੇ ਇੱਥੇ ਸਿਲਾਈ ਲਾਉਣੀ ਹੈ ਆਪਾਂ ਨੇ। ਆਹ ਦੇਖੋ ਜੀ, ਨਾਲੇ ਤਾਂ ਆਪਾਂ ਨੂੰ ਮੋੜਨ ਦੀ ਲੋੜ ਨਹੀਂ। ਦੇਖੋ, ਆਪਾਂ ਇਸ ਤਰ੍ਹਾਂ ਕਰਕੇ ਜਿਹੜੀ ਹੈਗੀ ਇਸ ਤਰ੍ਹਾਂ ਕਰਕੇ ਪੱਟੀ ਤਿਆਰ ਹੋ ਜੂਗੀ। ਨਾਲੇ ਇਹ ਕੱਪੜਾ ਮੋੜਨ ਦੀ ਲੋੜ ਨਹੀਂ, ਇਹ ਕੱਪੜੇ ਨੇ ਵੀ ਆਪਣੇ ਆਪ ਫੋਲਡ ਹੋ ਜਾਣਾ ਵਿੱਚ। ਸਾਰੀ ਪੱਟੀ ਆਪਾਂ ਕਿੱਦਾਂ ਤਿਆਰ ਕਰਦੇ ਹਾਂ ਉਹ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਦਿਖਾਵਾਂਗੇ। ਪਹਿਲਾਂ ਤੁਸੀਂ ਸਿਰਫ ਪੱਟੀ ਤਿਆਰ ਕਰਨੀ ਹੈ। ਆਹ ਦੇਖੋ, ਜਿਹੜਾ ਨਿਸ਼ਾਨ ਲੱਗਿਆ ਹੋਇਆ ਉਹਦੇ ਉੱਪਰ ਉੱਪਰ ਵੀ ਟੇਢੀ ਨਾ ਜਾਵੇ ਥੋੜ੍ਹੀ ਬਹੁਤੀ ਲੈਸ, ਸਿਰਫ ਅਸੀਂ ਜਿਹੜਾ ਹੈਗਾ ਨਿਸ਼ਾਨ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ। ਦੇਖੋ ਜੀ, ਇੱਕ ਪਾਸੇ ਆਪਣੀ ਲੈਸ ਲੱਗ ਗਈ, ਹੁਣ ਆਪਾਂ ਦੂਸਰੇ ਪਾਸੇ ਵੀ ਇਸ ਤਰ੍ਹਾਂ ਹੀ ਜਿਹੜੀ ਲੈਸ ਲਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਨੇ ਇਹ ਵਾਲੀ ਫੁੱਲ ਵਾਲੀ ਲੈਸ ਲੈਤੀ ਹੈ, ਇਹ ਆਪਾਂ ਨੇ ਵਿਚਾਲੇ ਧਰ ਕੇ ਇਸ ਤਰ੍ਹਾਂ ਇਸ ਤਰ੍ਹਾਂ ਲਾ ਦਾਂਗੇ। ਥੋੜ੍ਹੀ ਰਹਿ ਗਈ ਸੋਟ ਕੱਟਣ। ਆ ਦੇਖੋ ਜੀ, ਪੱਟੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਕਮੀਜ਼ ਦੇ ਉੱਤੇ ਕਿੱਦਾਂ ਅਟੈਚ ਕਰਨੀ ਹੈ, ਦੇਖੋ ਇਹ ਇਸ ਤਰ੍ਹਾਂ ਪਲਟ ਕੇ ਦੇਖੋ ਇਸ ਤਰ੍ਹਾਂ ਬਣ ਜਾਣੀ ਹੈ। ਨਾਲ ਤਾਂ ਮੋੜਨ ਦੀ ਲੋੜ ਨਹੀਂ, ਇਸ ਤਰ੍ਹਾਂ ਪੱਟੀ ਲੱਗੂਗੀ। ਇਹ ਤੁਸੀਂ ਇਹ ਲੈਸ ਜਿਹੜੀ ਇਹ ਸਕਿੱਪ ਵੀ ਕਰ ਸਕਦੇ ਹੋ ਹਨਾ, ਤੇ ਫਿਰ ਜਿਹੜੀ ਹੈਗੀ ਤੁਹਾਨੂੰ ਘੱਟ ਚੌੜਾਈ ਲੈਣੀ ਪਊਗੀ ਪੱਟੀ ਦੀ, ਜੇ ਤੁਸੀਂ ਇਹ ਵਾਲੀ ਲੈਸ ਨਹੀਂ ਲਾਉਣੀ। ਅਸੀਂ ਇਹ ਵਾਲੀ ਲੈਸ ਲਾਉਣ ਕਰਕੇ ਥੋੜ੍ਹੀ ਪੱਟੀ ਚੌੜੀ ਰੱਖੀ ਹੈ। ਇਹ ਤੁਸੀਂ ਡੇਢ ਇੰਚ ਦੀ ਵੀ ਲਾ ਸਕਦੇ ਹੋ, ਇੱਕ ਇੰਚ ਦੀ ਵੀ ਲਾ ਸਕਦੇ ਹੋ, ਦੋ ਇੰਚ ਦੀ ਵੀ, ਤੁਹਾਡੀ ਮਰਜ਼ੀ ਹੈ, ਜਿੰਨੇ ਇੰਚ ਮਰਜ਼ੀ ਚੌੜੀ ਪੱਟੀ ਤੁਸੀਂ ਲਾ ਸਕਦੇ ਹੋ। ਵੈਸੇ ਜਿਹੜਾ ਹੈਗਾ ਕੱਲੀ ਇਹ ਵਾਲੀ ਲੈਸ ਲਾ ਕੇ ਵੀ ਪੱਟੀਆਂ ਲਾਉਂਦੇ ਆ, ਅਸੀਂ ਥੋੜ੍ਹਾ ਜਿਹਾ ਫੁੱਲ ਵਾਲੀ ਲੈਸ ਦਾ ਡਿਜ਼ਾਈਨ ਦਿੱਤਾ। ਆ ਦੇਖੋ, ਹੁਣ ਆਪਾਂ ਇਹ ਕਮੀਜ਼ ਆਪਣਾ ਬਣਿਆ ਹੋਇਆ ਹੈਗਾ ਆਹ ਦੇਖੋ, ਕਮੀਜ਼ ਦਾ ਗਲਾ ਵਗੈਰਾ ਆਪਣਾ ਸਾਰਾ ਤਿਆਰ ਕਰਿਆ ਹੋਇਆ, ਜਿਸ ਤਰ੍ਹਾਂ ਆਪਣੇ ਦੇਖੋ ਗਲੇ ਦਾ ਵੀ ਇਹਦਾ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਆਪਾਂ ਨੇ। ਆਹ ਦੇਖੋ, ਇਸ ਤਰ੍ਹਾਂ ਗਲਾ ਡਿਜ਼ਾਈਨ ਕੀਤਾ ਹੋਇਆ। ਤੇ ਹੁਣ ਆਪਾਂ ਇੱਥੋਂ ਨੀਚੇ ਘੇਰੇ ਵਗੈਰਾ ਮੋੜੇ ਹੋਏ ਨੇ, ਕੱਚੇ ਕਰੇ ਹੋਏ ਆ, ਚਾਕਾਂ ਵਾਲੀ ਜਿਹੜੀ ਹੈਗੀ ਸਿਲਾਈ ਨਹੀਂ ਲਾਈ। ਦੇਖੋ, ਕੱਲਾ ਘੇਰਾ ਘੇਰਾ ਜਿਹੜਾ ਹੈਗਾ ਆਪਾਂ ਨੇ ਮੋੜਿਆ। ਹੁਣ ਆਪਾਂ ਜਿਹੜੀ ਪੱਟੀ ਲਾਉਣੀ ਆ ਉਹਦਾ ਨਿਸ਼ਾਨ ਲਾਵਾਂਗੇ ਇੱਥੇ। ਆ ਦੇਖੋ, ਇਹਨੂੰ ਬਿਲਕੁਲ ਇਸ ਤਰ੍ਹਾਂ ਸੈੱਟ ਕਰਕੇ ਤੁਸੀਂ ਕਿੰਨੇ ਇੰਚ ਤੇ ਤੁਸੀਂ ਲਾਉਣਾ ਚਾਹੁੰਦੇ ਹੋ ਨਾ, ਉਹ ਤੁਹਾਡੀ ਇੱਛਾ ਹੈਗੀ ਹੈ, ਜਿੰਨੇ ਤੇ ਮਰਜ਼ੀ ਤੁਸੀਂ ਲਾ ਸਕਦੇ ਹੋ। ਅਸੀਂ ਜਿਹੜੀ ਹੈਗੀ ਤਿੰਨ ਇੰਚ ਤੇ ਪੱਟੀ ਲਾਵਾਂਗੇ ਜੀ, ਨੀਚੇ ਤਿੰਨ ਇੰਚ ਛੱਡਾਂਗੇ ਅਸੀਂ। ਤੁਸੀਂ ਪੰਜ ਤੇ ਲਾ ਸਕਦੇ ਹੋ, ਚਾਰ ਤੇ ਲਾ ਸਕਦੇ ਹੋ, ਇਹ ਤੋਂ ਜ਼ਿਆਦਾ ਉੱਚੀ ਨਹੀਂ ਵਧੀਆ ਲੱਗਦੀ ਹੈਗੀ। ਤਿੰਨ ਤੇ ਲਾ ਸਕਦੇ ਹੋ, ਨੀਚੇ ਨੂੰ ਤੁਸੀਂ ਦੋ ਤੇ ਲਾ ਸਕਦੇ ਹੋ। ਮੈਂ ਜਿਹੜਾ ਹੈਗਾ ਤਿੰਨ ਤਿੰਨ ਇੰਚ ਤੇ ਦੇਖੋ ਮਾਰਕ ਕਰ ਲਿਆ। ਹੁਣ ਆਪਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਪੱਟੀ ਨੂੰ ਇੱਥੋਂ ਇੱਕ ਇੱਕ ਸਿਲਾਈ ਨਾਲ ਹੀ ਜਿਹੜੀ ਹੈਗੀ ਪੱਟੀ ਲੱਗ ਜਾਣੀ ਹੈ। ਆਹ ਦੇਖੋ, ਇਸ ਤਰ੍ਹਾਂ ਲੱਗੂਗੀ, ਕਿਉਂਕਿ ਸਲਵਾਰ ਆਪਣੀ ਇਹਦੇ ਨਾਲ ਦੀ ਹੈ, ਸਲਵਾਰ ਨਾਲ ਦੀ ਆਪਾਂ ਨੇ ਪੱਟੀ ਲਾਈ ਹੈ। ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਪਲਟਾ ਕੇ ਦੇਖੋ, ਜਿਹੜਾ ਆਪਾਂ ਨੇ ਇਹ ਤਿੰਨ ਇੰਚ ਦਾ ਨਿਸ਼ਾਨ ਲਾਇਆ, ਆਪਾਂ ਇਹਦੇ ਬਰਾਬਰ ਬਰਾਬਰ ਰੱਖ ਲਾਂਗੇ। ਇਸ ਤਰ੍ਹਾਂ ਇਹਨੂੰ ਜਿਹੜਾ ਹੈਗਾ ਨਾਲ ਨਾਲ ਲਾਉਂਦੇ ਜਾਵਾਂਗੇ। ਹੁਣ ਆਪਾਂ ਇਧਰੋਂ ਵੀ ਜਿਹੜਾ ਹੈਗਾ, ਆਹ ਦੇਖੋ ਜੀ, ਇਸ ਤਰੀਕੇ ਨਾਲ ਹੀ ਇਧਰੋਂ ਪੱਟੀ ਆਪਾਂ ਨੇ ਫੋਲਡ ਕਰ ਦੇਣੀ ਹੈ ਨਾਲ ਦੀ ਨਾਲ। ਇਹ ਦੇਖੋ, ਇਹ ਬਹੁਤ ਵਧੀਆ ਮੁੜ ਜਾਂਦੀ ਹੈ ਆਪਣੇ ਆਪ ਹੀ, ਜਿੱਥੇ ਆਪਣੀ ਕਰੀ ਹੁੰਦੀ ਹੈ ਤਿਆਰ ਲੈਸ ਲਾ ਕੇ। ਆਹ ਦੇਖੋ ਜੀ, ਆਪਣੀ ਪੱਟੀ ਲੱਗ ਗਈ ਹੈ। ਹੁਣ ਆਹ ਜਿਹੜਾ ਥੋੜਾ ਜਿਹਾ ਵਾਧੂ ਕੱਪੜਾ ਹੈ, ਵਾਧੂ ਹੈ, ਆਪਾਂ ਇਹਨੂੰ ਕੱਟ ਦਾਂਗੇ ਐਕਸਟਰਾ ਜਿਹੜਾ ਹੈਗਾ। ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇਹਦੀਆਂ ਬਾਹਾਂ ਵੀ ਦੇਖੋ ਇਸ ਤਰ੍ਹਾਂ ਤਿਆਰ ਕਰੀਆਂ ਨੇ, ਬਾਹਾਂ ਦਾ ਡਿਜ਼ਾਈਨ ਵੀ ਉਵੇਂ ਹੀ ਹੈ। ਇਹ ਥੋੜਾ ਜਿਹਾ ਆਪਾਂ ਨੇ ਉਰੇ ਚਾਰ ਚਾਰ ਵਲ ਪਾਏ ਆ, ਕਫ ਲਾਇਆ ਨੀਚੇ, ਥੋੜੀ ਲੂਜ ਹੀ ਰੱਖੀ ਹੈ ਬਾਂਹ। ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਗਲੇ ਦਾ ਡਿਜ਼ਾਈਨ ਹੈਗਾ ਆ।
ਇਹ ਵਾਲਾ ਗਲੇ ਦਾ। ਹੁਣ ਅਸੀਂ ਜਿਹੜੇ ਹੈਗੇ ਨੇ ਘੇਰੇ ਮੋੜਾਂਗੇ। ਇਹ ਪੱਟੀ ਤੁਸੀਂ ਸਿੰਪਲ ਪੱਟੀ, ਇਹ ਲੈਸ ਛੱਡੇ ਬਿਨਾਂ ਵੀ ਤੁਸੀਂ ਲਾ ਸਕਦੇ ਹੋ, ਪਤਲੀ ਵੀ ਲਾ ਸਕਦੇ ਹੋ, ਚੌੜੀ ਵੀ ਲਾ ਸਕਦੇ ਹੋ। ਇੱਕ ਇੱਕ ਇੰਚ ਦੀਆਂ ਤੁਸੀਂ ਦੋ ਪੱਟੀਆਂ ਵੀ ਲਾ ਸਕਦੇ ਹੋ, ਦੋ ਪੱਟੀਆਂ ਵੀ ਲਾ ਸਕਦੇ ਹੋ। ਜਿੱਦਾਂ ਮਰਜ਼ੀ ਤੁਸੀਂ ਜਿਹੜਾ ਹੈਗਾ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ। ਆਹ ਦੇਖੋ ਜੀ, ਜਿਹੜੀ ਫਾਈਨਲ ਲੁੱਕ ਹੈਗੀ ਹੈ ਸੂਟ ਦੀ, ਇਸ ਤਰ੍ਹਾਂ ਹੈਗੀ ਹੈ। ਹਜੇ ਜਿਹੜਾ ਹੈਗਾ ਪ੍ਰੈਸ ਵਗੈਰਾ ਹੋਣੀ ਹੈ, ਤਰਪਾਈਆਂ ਵਗੈਰਾ ਹੋਣੀਆਂ ਨੇ, ਘੇਰੇ ਮੋੜਨੇ ਆ। ਬਹੁਤ ਵਧੀਆ ਲੱਗਦੇ ਨੇ ਕਾਟਨ ਦੇ ਸੂਟਾਂ ਨੂੰ ਤੁਸੀਂ ਹਨਾ ਜਿਵੇਂ ਮਰਜ਼ੀ ਡੈਕੋਰੇਟ ਕਰ ਸਕਦੇ ਹੋ, ਜਿਹੜਾ ਹੈਗਾ ਸਸਤੀਆਂ ਜਿਹੀਆਂ ਲੈਸਾਂ ਨਾਲ। ਇਹ ਕੋਈ ਜ਼ਿਆਦਾ ਮਹਿੰਗੀਆਂ ਲੈਸਾਂ ਵੀ ਨਹੀਂ ਹੈਗੀਆਂ ਜੀ। ਜਿਹੜੇ ਮੇਰੇ ਭੈਣਾਂ ਘਰੇ ਸਿਲਾਈ ਵਗੈਰਾ ਕਰਦੀਆਂ ਨੇ, ਉਹ ਜਿਹੜਾ ਹੈਗਾ ਇੱਦਾਂ ਡਿਜ਼ਾਈਨ ਕਰਕੇ ਸੂਟ ਪਾ ਸਕਦੇ ਆ। ਜਿੱਦਾਂ ਵੈਸੇ ਸੂਟ ਸਿੰਪਲ ਜਿਹਾ ਲੱਗਦਾ ਸੀਗਾ, ਡਿਜ਼ਾਈਨ ਕਰਕੇ ਕਿੰਨਾ ਵਧੀਆ ਲੱਗਣ ਲੱਗ ਗਿਆ। ਦੇਖੋ, ਡਿਜ਼ਾਈਨ ਨਾਲ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਬਾਕੀ ਜਦੋਂ ਸਾਰਾ ਆਪਣਾ ਤਿਆਰ ਹੋ ਗਿਆ, ਫਿਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਜਿੱਦਾਂ ਕਿ ਆਪਾਂ ਹਨਾ ਆਪਦੇ ਸੂਟ ਸਿਲਾਈ ਕੀਤੇ ਹੋਏ ਸਾਰੇ ਤੁਹਾਨੂੰ ਦਿਖਾਉਣੇ ਹੁੰਦੇ ਆ। ਸਾਡੇ Kaur Sandhu Boutique ਸੈਂਟਰ ਤੋਂ ਜਿਹੜੇ ਸੂਟ ਰੈਡੀ ਹੁੰਦੇ ਆ, ਉਹ ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰਦੇ ਹੁੰਦੇ ਆ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ ਜੀ। ਹੁਣ ਆਪਾਂ ਇਹਦੇ ਮੋੜ ਦਾਂਗੇ ਜੀ ਘੇਰੇ। ਇਹਦੇ ਘੇਰੇ ਬਾਅਦ ਚੋਂ ਮੋੜਨੇ ਨੇ, ਜਿਹੜੇ ਤੁਸੀਂ ਇਹ ਪੱਟੀ ਲਾਉਣੇ ਆ, ਇਹਦੇ ਘੇਰੇ ਤੁਸੀਂ ਬਾਅਦ ਚੋਂ ਮੋੜਿਓ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।